ਆਪਾਂ ਸੱਚਮੁੱਚ ਜਦੋਂ ਨਹੀਂ ਸੀ ਪ੍ਰਭੂ 'ਚ, ਪਾਪੀ ਸਾਰੇ ਸੀਗੇ। ਹਾਲੇਲੂਇਆ। ਉਹਨੇ ਪਾਪੀਆਂ ਦੇ ਆਪਣੇ ਪਾਪ ਮਾਫ ਕੀਤੇ। ਹਾਲੇਲੂਇਆ। ਕ੍ਰੋਧ ਨਹੀਂ ਕਰਦਾ ਪਰਮੇਸ਼ਰ। ਜਦੋਂ ਆਪਾਂ ਗੁੱਸਾ ਦੌਰਾਨ ਕੋਈ ਮਾੜਾ ਕੰਮ ਕਰਦੇ ਹਾਂ, ਨਹੀਂ ਉਹਦੀ ਆਵਾਜ਼ ਨੂੰ ਸੁਣਦੇ, ਉਦੋਂ ਫਿਰ ਪਰਮੇਸ਼ਰ ਦਾ ਕ੍ਰੋਧ ਵੀ ਆਉਂਦਾ। ਹਾਲੇਲੂਇਆ। ਇੰਨੀ ਛੇਤੀ ਨਹੀਂ ਕਿਤੇ ਚਿੱਟੇ ਖਾ ਕੇ ਮਰਦੇ ਆ ਤੇ ਰੱਬ ਨੇ ਮਾੜਾ ਕਰਤਾ, ਰੱਬ ਨੂੰ ਦੋਸ਼ ਦੇਣ ਲੱਗ ਜਾਂਦੇ ਆ। ਨਹੀਂ, ਰੱਬ ਮਾੜਾ ਨਹੀਂ ਕਿਸੇ ਦਾ ਕਰਦਾ। ਹਾਲੇਲੂਇਆ। ਜਿਹੜਾ ਕੁਧਰਮ, ਜਿਹੜੇ ਬੁਰੇ ਕੰਮ ਕਰੂ, ਕਹਿੰਦਾ ਉਹਨੂੰ ਐਵੇਂ ਵੀ ਨਹੀਂ ਛੱਡਦਾ। ਹਾਲੇਲੂਇਆ। ਮਾਫ ਕਰੂਗਾ। ਆਪਾਂ ਪ੍ਰਭੂ 'ਚ ਆ ਗਏ, ਬਪਤਿਸਮੇ ਲੈ ਲਏ, ਸਭ ਕੁਛ ਕਰ ਲਿਆ, ਪ੍ਰਭੂ ਨੂੰ ਜਾਣ ਲਿਆ, ਜੇ ਆਪਾਂ ਫੇਰ ਪਾਪਾਂ ਵਾਲੇ ਕੰਮ ਜਿਹੜੇ ਨਹੀਂ ਉਹਨੂੰ ਚੰਗੇ ਲੱਗਦੇ ਉਹ ਕੰਮ ਕਰਾਂਗੇ ਤੇ ਫਿਰ ਉੱਥੇ ਉਹਦਾ ਕ੍ਰੋਧ ਵੀ ਆਉਂਦਾ ਵੈ। ਹਾਲੇਲੂਇਆ। ਸਭ ਕੁਛ ਛੱਡ ਕੇ ਆਪਾਂ ਪਰਮੇਸ਼ਰ ਦੇ ਕੋਲੇ ਆਏ ਹਾਂ। ਪਰਮੇਸ਼ਰ ਨੂੰ ਛੱਡ ਕੇ ਕਿੱਥੇ ਜਾਵਾਂਗੇ? ਹੈਗਾ ਕੋਈ ਹੋਰ ਰੱਬ? ਨਹੀਂ ਗਾ, ਕਿਸੇ ਨੇ ਨਹੀਂ ਬਾਂਹ ਫੜਨੀ। ਹਾਲੇਲੂਇਆ। ਕਹਿੰਦਾ, ਅਤੇ ਯਹੋਵਾ ਨੇ ਉਸ ਦੇ ਅੱਗੇ ਲੰਘ ਕੇ ਇਉਂ ਪ੍ਰਚਾਰ ਕੀਤਾ, ਯਹੋਵਾ ਯਹੋਵਾ ਦਿਆਲੂ ਅਤੇ ਕਿਰਪਾਲੂ ਪਰਮੇਸ਼ਰ ਹੈ। ਹਾਲੇਲੂਇਆ। ਕੀ ਕਿਹਾ ਉਹਨੇ? ਯਹੋਵਾ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ। ਹਾਲੇਲੂਇਆ। ਕਿੰਨਿਆਂ ਨੂੰ ਪਤਾ ਯਹੋਵਾ ਦਿਆਲੂ ਪਰਮੇਸ਼ਰ ਆਪਾਂ ਨੂੰ ਪਾਪੀਆਂ ਨੂੰ ਵੀ ਆਪਣੇ ਪਾਪ ਮਾਫ ਕਰਦਾ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਨਹੀਂ ਸੀ ਪ੍ਰਭੂ 'ਚ, ਪਾਪੀ ਸਾਰੇ ਸੀਗੇ। ਹਾਲੇਲੂਇਆ। ਉਹਨੇ ਪਾਪੀਆਂ ਦੇ ਆਪਣੇ ਪਾਪ ਮਾਫ ਕੀਤੇ। ਹਾਲੇਲੂਇਆ। ਕਹਿੰਦਾ ਯਹੋਵਾ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ, ਕ੍ਰੋਧ ਵਿੱਚ ਧੀਮਾ ਤੇ ਭਲਾਈ ਅਤੇ ਸੱਚਾਈ ਨਾਲ ਭਰਪੂਰ ਹੈ। ਹਾਲੇਲੂਇਆ। ਕ੍ਰੋਧ ਨਹੀਂ ਕਰਦਾ ਪਰਮੇਸ਼ਰ। ਜਦੋਂ ਆਪਾਂ ਗੁੱਸਾ ਦੌਰਾਨ ਕੋਈ ਮਾੜਾ ਕੰਮ ਕਰਦੇ ਹਾਂ, ਨਹੀਂ ਉਹਦੀ ਆਵਾਜ਼ ਨੂੰ ਸੁਣਦੇ, ਉਦੋਂ ਫਿਰ ਪਰਮੇਸ਼ਰ ਦਾ ਕ੍ਰੋਧ ਵੀ ਆਉਂਦਾ। ਹਾਲੇਲੂਇਆ। ਇੰਨੀ ਛੇਤੀ ਨਹੀਂ ਕਿਤੇ ਚਿੱਟੇ ਖਾ ਕੇ ਮਰਦੇ ਆ ਤੇ ਰੱਬ ਨੇ ਮਾੜਾ ਕਰਤਾ, ਰੱਬ ਨੂੰ ਦੋਸ਼ ਦੇਣ ਲੱਗ ਜਾਂਦੇ ਆ। ਨਹੀਂ, ਰੱਬ ਮਾੜਾ ਨਹੀਂ ਕਿਸੇ ਦਾ ਕਰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਉਹ ਕਹਿੰਦਾ ਕ੍ਰੋਧ ਵਿੱਚ ਧੀਮਾ ਅਤੇ ਭਲਾਈ ਅਤੇ ਸੱਚਾਈ ਦੇ ਨਾਲ ਭਰਪੂਰ ਹੈ। ਹਾਲੇਲੂਇਆ। ਅਤੇ ਹਜ਼ਾਰਾਂ ਲਈ ਭਲਾਈ ਰੱਖਣ ਵਾਲਾ ਹੈ। ਕੀ ਕਹਿੰਦਾ? ਹਜ਼ਾਰਾਂ ਲਈ ਭਲੇ ਕੰਮ ਰੱਖਣ ਵਾਲਾ ਹੈ। ਕਹਿੰਦਾ ਕੁਧਰਮ, ਅਪਰਾਧ ਅਤੇ ਪਾਪ ਦਾ ਬਖਸ਼ਣ ਹਾਰ ਅਤੇ ਕੁਧਰਮੀ ਨੂੰ ਐਵੇਂ ਨਹੀਂ ਛੱਡਦਾ। ਹਾਲੇਲੂਇਆ। ਕੀ ਕਹਿੰਦਾ? ਹਜ਼ਾਰਾਂ, ਕਹਿੰਦਾ ਹਜ਼ਾਰਾਂ ਲਈ ਭਲਾਈ ਰੱਖਣ ਵਾਲਾ, ਕੁਧਰਮ, ਅਪਰਾਧ ਅਤੇ ਪਾਪ ਦਾ ਬਖਸ਼ਣਹਾਰ ਅਤੇ ਕੁਧਰਮੀ ਨੂੰ ਐਵੇਂ ਨਹੀਂ ਛੱਡਦਾ। ਜਿਹੜਾ ਕੁਧਰਮ, ਜਿਹੜੇ ਬੁਰੇ ਕੰਮ ਕਰੂ, ਕਹਿੰਦਾ ਉਹਨੂੰ ਐਵੇਂ ਵੀ ਨਹੀਂ ਛੱਡਦਾ। ਹਾਲੇਲੂਇਆ। ਮਾਫ ਕਰੂਗਾ। ਆਪਾਂ ਪ੍ਰਭੂ 'ਚ ਆ ਗਏ, ਬਪਤਿਸਮੇ ਲੈ ਲਏ, ਸਭ ਕੁਛ ਕਰ ਲਿਆ, ਪ੍ਰਭੂ ਨੂੰ ਜਾਣ ਲਿਆ, ਜੇ ਆਪਾਂ ਫੇਰ ਪਾਪਾਂ ਵਾਲੇ ਕੰਮ ਜਿਹੜੇ ਨਹੀਂ ਉਹਨੂੰ ਚੰਗੇ ਲੱਗਦੇ ਉਹ ਕੰਮ ਕਰਾਂਗੇ ਤੇ ਫਿਰ ਉੱਥੇ ਉਹਦਾ ਕ੍ਰੋਧ ਵੀ ਆਉਂਦਾ ਵੈ। ਹਾਲੇਲੂਇਆ। ਸਭ ਕੁਛ ਛੱਡ ਕੇ ਆਪਾਂ ਪਰਮੇਸ਼ਰ ਦੇ ਕੋਲੇ ਆਏ ਹਾਂ। ਪਰਮੇਸ਼ਰ ਨੂੰ ਛੱਡ ਕੇ ਕਿੱਥੇ ਜਾਵਾਂਗੇ?
ਹੈਗਾ ਕੋਈ ਹੋਰ ਰੱਬ? ਨਹੀਂ ਗਾ, ਕਿਸੇ ਨੇ ਨਹੀਂ ਬਾਂਹ ਫੜਨੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦਾ ਜਿਹੜਾ ਕੁਧਰਮ ਹੈ ਤੁਹਾਡੇ, ਕਹਿੰਦਾ ਉਹਨੂੰ ਐਵੇਂ ਨਹੀਂ ਛੱਡਦਾ, ਪਰ ਪਿਓਾਂ ਦਾ ਕੁਧਰਮ ਉਹਦੇ ਪੁੱਤਰਾਂ ਉੱਤੇ ਅਤੇ ਪੁੱਤਰਾਂ ਦੇ ਪੁੱਤਰਾਂ ਉੱਤੇ ਤੀਜੀ ਚੌਥੀ ਪੀੜ੍ਹੀ ਤੀਕ ਬਦਲਾ ਲੈਣ ਹਾਰ ਹੈ। ਹਾਲੇਲੂਇਆ। ਆਪਾਂ ਕਹਿ ਦਿੰਦੇ ਹਾਂ ਨਾ ਫਲਾਨਿਆਂ ਦੇ ਉਹਨਾਂ ਦੇ ਬੁੜੇ ਵੀ ਗਰੀਬ ਸੀ, ਉਹ ਅਗਾਂਹ ਪੁੱਤ ਵੀ ਗਰੀਬ ਹੈਗਾ, ਪੋਤੇ ਵੀ ਗਰੀਬ, ਉਹਨਾਂ ਦੇ ਘਰ ਨਹੀਂ ਬਣੇ। ਉਹ ਸੱਚਮੁੱਚ ਸਰਾਪ ਹੀ ਲੱਗੇ ਹੁੰਦੇ ਆ। ਹਾਲੇਲੂਇਆ। ਜਦੋਂ ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਫਲਾਨੇ ਨੂੰ ਸ਼ੂਗਰ ਨਾਲ ਮਰਿਆ ਸੀ, ਉਹ ਧਮਕੇ ਨੂੰ ਹੋ ਗਿਆ, ਉਹ ਅਗਾਂਹ ਉਹਦੇ ਪੁੱਤ ਨੂੰ ਹੋ ਗਿਆ, ਉਹ ਹੋ ਗਿਆ, ਉਹ ਵੀ ਸ਼ਰਾਪ ਹੀ ਹੁੰਦੇ ਆ। ਕਿਸੇ ਦੇ ਘਰੋਂ ਆਪਾਂ ਕਹਿ ਦਿੰਦੇ ਹਾਂ ਕੈਂਸਰ ਨਹੀਂ ਨਿਕਲਦਾ, ਉਹਦੀ ਮਾਂ ਨੂੰ ਸੀ, ਉਹਨੂੰ ਹੋ ਗਿਆ, ਉਹਨੂੰ ਹੋ ਗਿਆ, ਉਹ ਪੁਰਾਣੇ ਤੋਂ ਪੁਰਾਣੇ ਸਰਾਪ ਹੁੰਦੇ ਆ। ਹਾਲੇਲੂਇਆ। ਉਹ ਤੁਰੇ ਹੀ ਜਾਂਦੇ ਆ, ਉਹ ਲਹਿੰਦੇ ਹੀ ਨਹੀਂ ਗੇ। ਕਈਆਂ ਦੇ ਪਹਿਲਾਂ ਕੁਛ ਨਹੀਂ ਹੁੰਦਾ, ਪਰਮੇਸ਼ਰ ਦਾ ਸੱਚਮੁੱਚ ਹੱਥ ਆਉਂਦਾ, ਉਹ ਕਿੱਥੋਂ ਦੀ ਕਿੱਥੇ ਪਹੁੰਚਾ ਦਿੰਦਾ। ਹਾਲੇਲੂਇਆ। ਕਈਆਂ ਦੇ ਜਿੰਨੀ ਮਰਜ਼ੀ ਕਮਾਈ ਕਰ ਲੈਣ, ਭਲਾ ਦਿਨ ਰਾਤ ਕਰਦੇ ਰਹਿਣ, ਉਹਨਾਂ ਦੇ ਘਰੋਂ ਗਰੀਬੀ ਹੋਈ ਨਹੀਂ ਨਿਕਲਦੀ ਗੀ। ਹਾਲੇਲੂਇਆ। ਉਸ ਤਰ੍ਹਾਂ ਕਰਕੇ ਉਹਨਾਂ ਦੇ ਜਿਹੜੇ ਵੱਡ ਵਡੇਰਿਆਂ ਦੇ ਉਹਨਾਂ ਦੇ ਸ਼ਰਾਪ ਹੁੰਦੇ ਆ, ਉਹੀ ਗਾਂਹ ਦੀ ਗਾਂਹ ਤੁਰੇ ਜਾਂਦੇ ਆ। ਹਾਲੇਲੂਇਆ। ਜੇ ਸੱਚਮੁੱਚ ਆਪਾਂ ਪਰਮੇਸ਼ਰ 'ਚ ਆ ਕੇ ਆਪਾਂ ਉੱਥੇ ਉਹਦੇ ਅੱਗੇ ਗੋਡੇ ਨਵਾਵਾਂਗੇ, ਉਹਨੂੰ ਕਵਾਂਗੇ ਪਰਮੇਸ਼ਰ ਜੋ ਸਾਡੇ ਵੱਡ ਵਡੇਰਿਆਂ ਦੇ ਸਰਾਪ ਮੇਰੇ ਉੱਤੋਂ ਲਹਿ ਜਾਣ, ਪਰਮੇਸ਼ਰ ਇਹ ਗਾਂਹ ਮੇਰੇ ਬੱਚਿਆਂ 'ਤੇ ਨਹੀਂ ਪੈਣੇ ਚਾਹੀਦੇ, ਮੇਰੇ ਪੋਤਿਆਂ 'ਤੇ ਨਹੀਂ ਪੈਣੇ ਚਾਹੀਦੇ, ਉਹ ਫਿਰ ਟੁੱਟ ਵੀ ਜਾਂਦੇ ਆ। Hallelujah, hallelujah.